ਕਿੱਥੇ ਖੜ੍ਹਾ ਹੈ ਪੰਜਾਬ? ਜਿੰਮੇਵਾਰੀ ਕਿਹਦੀ ਹੈ? ਸੇਧ ਕਿਹਨੇ ਦੇਣੀ ਹੈ? ਕਰਨਗੇ ਕੀ? ਕਾਗਜ਼ੀ ਪੱਤਰੀ ਤਾਂ ਬੜਾ ਕੁਝ ਹੋ ਰਿਹਾ ਹੋਏਗਾ। ਤੁਸੀਂ ਕਿਤੇ ਜਨਤਕ ਵਰਤਾਰਾ ਇਹ ਵੇਖਿਆ ਕਿ ਖੇਤੀਬਾੜੀ ਤੇ ਫਾਰਮਰ ਵੈਲਫੇਅਰ ਵਿਭਾਗ ਹੈ, ਐਨੀਮਲ ਹਸਬੈਂਡਰੀ ਦਾ ਹੈ, ਫੂਡ ਪ੍ਰੋਸੈਸਿੰਗ ਦਾ ਹੈ, ਫਿਸ਼ਰੀਜ਼ ਦਾ ਹੈ, ਕੋਆਪਰੇਸ਼ਨ ਦਾ ਹੈ, ਰੂਰਲ ਡਿਵੈਲਪਮੈਂਟ ਦਾ ਹੈ, ਫੋਰੈਸਟ ਐਂਡ ਵਾਈਲਡ ਲਾਈਫ ਦਾ ਹੈ, ਹਾਰਟੀਕਲਚਰ ਦਾ ਹੈ, ਸੋਇਲ ਐਂਡ ਵਾਟਰ ਕੰਜ਼ਰਵੇਸ਼ਨ ਦਾ। ਇੰਨੇ ਮਹਿਕਮੇ ਨੇ ਸਰਕਾਰ ਦੇ, ਕਿਤੇ ਇੱਕ ਜੁਆਇੰਟ ਮੀਟਿੰਗ ਵੇਖੀ ਹੈ ਪੰਜਾਬ ਦੀ ਐਗਰੀਕਲਚਰ ਨੂੰ ਅਗਾਂਹ ਵਧਾਉਣ ਲਈ? ਹੋਈ ਵੀ ਹੋਏਗੀ, ਬਟ ਲੋਕਾਂ ਨੂੰ ਵਿਸ਼ਵਾਸ ਲੈਣਾ ਤੇ ਬਣਦਾ। ਦੂਜੇ ਪਾਸੇ ਕਿੱਥੇ ਗੱਲ ਹੋ ਰਹੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ, ਜਿੱਥੇ ਵਿਗਿਆਨੀਆਂ ਦੀ ਬੇਤਹਾਸ਼ਾ ਘਾਟ ਹੈ? ਗਡਵਾਸੂ ਯੂਨੀਵਰਸਿਟੀ ਹੈ ਜਿਹੜੀ ਐਨੀਮਲ ਹਸਬੈਂਡਰੀ ਲਈ, ਉਹਦੇ ਵਿੱਚ ਕਿੰਨੀ ਘਾਟ ਹੈ? ਪਨਸੀਡ ਦਾ ਕੀ ਵਿਚਾਰ ਆ? ਕੀ ਉਹਦੇ ਉੱਤੇ ਕੋਈ ਚਾਰਾਜੋਈ ਕੀਤੀ ਜਾ ਰਹੀ ਹੈ? ਪੰਜਾਬ ਐਗਰੋ ਇੰਡਸਟਰੀ ਕਾਰਪੋਰੇਸ਼ਨ ਹੈ, ਬੜਾ ਵੱਡਾ ਅਦਾਰਾ ਹੈ। ਪੰਜਾਬ ਐਗਰੀ ਐਕਸਪੋਰਟ ਕਾਰਪੋਰੇਸ਼ਨ ਹੈ, ਪੰਜਾਬ ਸਟੇਟ ਵੇਅਰ ਹਾਊਸਿੰਗ ਕਾਰਪੋਰੇਸ਼ਨ ਹੈ, ਪਨਸਪ ਹੈ, ਪਨਗ੍ਰੇਨ ਹੈ। ਉਸ ਤੋਂ ਬਾਅਦ ਕੋਆਪਰੇਟਿਵ ਦੇ ਵਿੱਚ ਮਾਰਕਫੈਡ ਹੈ, ਮਿਲਕ ਫੈਡ ਹੈ, ਸ਼ੂਗਰ ਫੈਡ ਹੈ, ਪਨਕੋ ਫੈਡ ਹੈ, ਪੰਜਾਬ ਐਨਰਜੀ ਡਿਵੈਲਪਮੈਂਟ ਅਥਾਰਟੀ ਹੈ, ਪੇਡਾ ਹੈ, ਜੈਨਕੋ ਹੈ ਛੋਟੀ ਪਾਵਰ ਜਨਰੇਸ਼ਨ ਲਈ, ਕੰਟੇਨਰ ਕਾਰਪੋਰੇਸ਼ਨ ਹੈ, ਟਿਊਬਵੈੱਲ ਕਾਰਪੋਰੇਸ਼ਨ ਹੈ ਜਿਹਦਾ ਨਾਮ ਬਣ ਕੇ ਹੁਣ ਬਦਲ ਦਿੱਤਾ ਗਿਆ। ਇਹ ਹੋ ਕੀ ਰਿਹਾ? ਇਹਨਾਂ ਦੀ ਕਿਤੇ ਸੰਗਠਿਤ ਏਕੀਕ੍ਰਿਤ ਕੋਈ ਪਲਾਨ ਬਣ ਕੇ ਕੋਈ ਸ਼ਾਰਟ ਟਰਮ, ਕੋਈ ਮਿਡ ਟਰਮ ਤੇ ਕੋਈ ਲੌਂਗ ਟਰਮ ਸਾਹਮਣੇ ਨਜ਼ਰ ਆ ਰਿਹਾ? ਖੇਤੀ ਨੀਤੀ ਜ਼ਰੂਰ ਬਣ ਰਹੀ ਹੈ, ਹੱਲੇ ਉਹ ਕਿਸ ਪਾਰ ਉਤਾਰਾ ਉਹਦਾ ਕੁਝ ਹੋਇਆ ਕੁਝ ਨਹੀਂ ਪਤਾ। ਆਪਾਂ ਕੇਂਦਰ ਸਰਕਾਰ ਲਈ ਇਕਵੰਜਾ ਪ੍ਰਤੀਸ਼ਤ ਤੋਂ ਵੱਧ ਕਣਕ ਦਾ ਯੋਗਦਾਨ ਪਾਇਆ ਬੀਤੇ ਸਾਲਾਂ ਦੇ ਵਿੱਚ ਸੈਂਟਰਲ ਫੂਡ ਪੂਲ 'ਚ, ਜਦੋਂ ਕਿ ਛੱਬੀ ਸਟੇਟਾਂ ਹੋਰਾਂ ਦੇ ਵਿੱਚ ਕਣਕ ਹੋ ਰਹੀ ਸੀ। ਝੋਨੇ ਦਾ ਪੁਆਇੰਟ ਅੱਠ ਪ੍ਰਤੀਸ਼ਤ ਸਾਰੇ ਦੇਸ਼ ਦਾ ਹਿੱਸਾ ਹੈ ਖੇਤੀਯੋਗ ਵਾਹੀਯੋਗ ਜ਼ਮੀਨ ਦਾ ਪੰਜਾਬ ਵਿੱਚ, ਪੰਜਾਹ ਲੱਖ ਹੈਕਟੇਅਰ ਨੇ। ਕੱਲੇ ਝੋਨੇ ਦਾ ਬਿਜਾਨ ਸਾਰੇ ਦੇਸ਼ 'ਚ ਚਾਰ ਸੌ ਅਠੱਤਰ ਲੱਖ ਹੈਕਟੇਅਰ ਦੇ ਵਿੱਚ ਹੋਇਆ ਤੇ ਪੰਜਾਬ ਨੇ ਇੱਕ ਸੌ ਪੱਚੀ ਲੱਖ ਟਨ ਦੇ ਕਰੀਬ ਕੇਂਦਰੀ ਖਾਦ ਭੰਡਾਰ 'ਚ ਯੋਗਦਾਨ ਪਾਇਆ। ਅਸੀਂ ਆਪਣੀ ਕੋਈ ਗੱਲ ਹੀ ਨਹੀਂ ਕਰ ਸਕਦੇ, ਅਸੀਂ ਕੋਈ ਵਿਉਂਤਬੰਦੀ ਹੀ ਨਹੀਂ ਕਰ ਸਕਦੇ, ਅਸੀਂ ਕੋਈ ਕੰਪਨਸੇਸ਼ਨ ਲੈਣ ਦੀ ਗੱਲ ਛੱਡੀਏ, ਜੇ ਅਸੀਂ ਆਪ ਨਹੀਂ ਕੀਤਾ, ਭਾਰਤ ਸਰਕਾਰ ਦਾ ਕੋਈ ਮਨ ਬਣਿਆ, ਕੋਈ ਉਹਨੇ ਜ਼ਿੰਮੇਵਾਰੀ ਸਮਝੀ, ਅੰਤਰਰਾਸ਼ਟਰੀ ਹਾਲਾਤਾਂ ਦੇ ਵਿੱਚ ਪੰਜਾਬ ਲਈ ਕੋਈ ਸੋਚਣ ਦਾ ਵਿਚਾਰ ਬਣਿਆ? ਕਦੋਂ ਆਪਾਂ ਨੇ ਗੱਲ ਕੀਤੀ ਹੈ? ਆਪਾਂ ਹਲੂਣਾ ਦਈਏ ਉਹਨਾਂ ਨੂੰ, ਹਿਲਾ ਕੇ ਪੁੱਛੀਏ ਵੀ ਪੰਜਾਬ ਇੱਕ ਫਰੰਟ ਲਾਈਨ ਸੂਬਾ ਹੈ, ਅੱਜ ਪੰਜਾਬ ਖੜਾ ਕਿੱਥੇ?